ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਘਰ ਵਿੱਚ ਸੁੱਖ ਸ਼ਾਂਤੀ, ਘਰ ਵਿੱਚ ਬਰਕਤ ਚਾਹੀਦੀ ਆ, ਤਾਂ ਤੁਰੰਤ ਹੀ ਆਪਣੇ ਘਰ ਦੇ ਵਿੱਚੋਂ ਇਹ ਦੋ ਚੀਜ਼ਾਂ ਬਾਹਰ ਕੱਢ ਦਿਓ, ਕਿਉਂਕਿ ਇਹ ਦੋ ਚੀਜ਼ਾਂ ਸਾਡਾ ਬਹੁਤ ਨੁਕਸਾਨ ਕਰਦੀਆਂ ਨੇ, ਸਾਨੂੰ ਪਿੱਛੇ ਵੱਲ ਖਿੱਚਦੀਆਂ ਨੇ, ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰਦੀਆਂ ਨੇ, ਸਾਡੇ ਘਰ ਦੀ ਸੁੱਖ ਸ਼ਾਂਤੀ, ਸਾਡੇ ਘਰ ਦੀ ਬਰਕਤ ਨੂੰ ਰੋੜ ਕੇ ਲੈ ਜਾਂਦੀਆਂ ਨੇ। ਤਾਂ ਫਿਰ ਇਹ ਦੋ ਚੀਜ਼ਾਂ ਕਿਹੜੀਆਂ ਨੇ, ਇਹਦੇ ਬਾਰੇ ਆਪਾਂ ਇੱਕ ਛੋਟੀ ਜਿਹੀ ਕਹਾਣੀ ਦੇ ਰਾਹੀਂ ਸਮਝਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਨਾਲ ਸਮਝ ਵਿੱਚ ਆ ਜਾਂਦੀ ਆ। ਸੋ ਅੱਜ ਦੀ ਇਹ ਵੀਡੀਓ, ਇਹ ਕਹਾਣੀ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸੰਗਤ ਜੀ, ਇਦਾਂ ਹੀ ਕਹਿੰਦੇ ਵੀ ਇੱਕ ਵਾਰ ਦੀ ਗੱਲ ਆ ਕਿ ਇੱਕ ਸ਼ਹਿਰ ਦੇ ਵਿੱਚ ਇੱਕ ਬਹੁਤ ਅਮੀਰ ਵਪਾਰੀ ਰਹਿੰਦਾ ਸੀ। ਉਹ ਵਪਾਰੀ ਦੇ ਕੋਲ ਰੱਬ ਦਾ ਦਿੱਤਾ ਸਭ ਕੁਝ ਕੋਲ ਸੀ, ਧਨ, ਦੌਲਤ, ਸ਼ੋਹਰਤ, ਨੌਕਰ ਚਾਕਰ, ਕਿਸੇ ਵੀ ਚੀਜ਼ ਦੀ ਉਹਦੀ ਜ਼ਿੰਦਗੀ ਦੇ ਵਿੱਚ ਕਮੀ ਨਹੀਂ, ਘਾਟ ਨਹੀਂ। ਘਾਟ ਸਿਰਫ ਇੱਕੋ ਚੀਜ਼ ਦੀ ਸੀ ਕਿ ਉਹ ਵਪਾਰੀ ਦੇ ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਬਿਲਕੁਲ ਵੀ ਨਹੀਂ, ਬਲਕਿ ਉਹਦਾ ਮਨ ਤਾਂ ਹੰਕਾਰ ਦੇ ਨਾਲ, ਗੁੱਸੇ ਦੇ ਨਾਲ ਭਰਿਆ ਰਹਿੰਦਾ। ਉਹ ਵਪਾਰੀ ਅਕਸਰ ਕਹਿੰਦਾ ਕਿ ਮੇਰੇ ਕੋਲ ਜੋ ਵੀ ਧਨ, ਦੌਲਤ, ਸ਼ੋਹਰਤ ਆ, ਇਹ ਮੈਨੂੰ ਰੱਬ ਦੀ ਰਹਿਮਤ ਜਾਂ ਮੇਰੀ ਕਿਸਮਤ ਦੇ ਨਾਲ ਨਹੀਂ ਮਿਲੀ, ਜਾਂ ਮੈਨੂੰ ਕਿਸੇ ਦੀ ਦਇਆ ਤਰਸ ਦੇ ਨਾਲ ਨਹੀਂ ਮਿਲੀ, ਬਲਕਿ ਇਹ ਧਨ, ਦੌਲਤ, ਸ਼ੋਹਰਤ ਮੈਂ ਆਪਣੀ ਅਕਲ ਦੇ ਨਾਲ, ਆਪਣੀ ਮਿਹਨਤ ਦੇ ਨਾਲ ਕਮਾਇਆ ਏ। ਉਹਨੇ ਕਦੇ ਵੀ ਮਾਲਕ ਦਾ ਸ਼ੁਕਰਾਨਾ ਨਹੀਂ ਕੀਤਾ। ਉਹਨੇ ਆਪਣੀ ਧਨ ਦੌਲਤ ਨੂੰ ਕਦੇ ਵੀ ਚੰਗੇ ਕੰਮ ਤੇ ਨਹੀਂ ਲਾਇਆ, ਕੋਈ ਨੇਕ ਕਮਾਈ ਨਹੀਂ ਕੀਤੀ। ਕਹਿੰਦੇ ਇੱਕ ਦਿਨ ਰੱਬ ਨੇ ਸੋਚਿਆ ਵੀ ਇਹਨੂੰ ਇੰਨਾ ਕੁਝ ਦਿੱਤਾ ਏ, ਧਨ ਦੌਲਤ ਦੇ ਨਾਲ ਇਹਦਾ ਘਰ ਭਰ ਦਿੱਤਾ, ਕਿਉਂ ਨਾ ਇਹਦੀ ਪ੍ਰੀਖਿਆ ਲਈ ਜਾਵੇ। ਕਹਿੰਦੇ ਰੱਬ ਨੇ ਮਾਇਆ ਦੀ ਦੇਵੀ ਨੂੰ, ਲਕਸ਼ਮੀ ਮਾਤਾ ਨੂੰ ਬਜ਼ੁਰਗ ਮਾਤਾ ਦੇ ਰੂਪ ਦੇ ਵਿੱਚ ਇਹਦੇ ਘਰ ਭੇਜਿਆ ਕਿ ਜਾਓ ਦੇਖ ਕੇ ਆਓ, ਇਹ ਧਨ ਦਾ ਮਾਲਕ ਆ ਜਾਂ ਫਿਰ ਧਨ ਇਹਦਾ ਮਾਲਕ ਬਣ ਗਿਆ। ਕਹਿੰਦੇ ਮਾਇਆ ਦੀ ਦੇਵੀ ਬਜ਼ੁਰਗ ਮਾਤਾ ਦਾ ਰੂਪ ਧਾਰਨ ਕਰਕੇ ਇਹਦੇ ਘਰ ਵਿੱਚ ਆਈ, ਆ ਕੇ ਇਹਦਾ ਦਰਵਾਜ਼ਾ ਖੜਕਾਇਆ, ਕਿਹਾ ਕਿ ਪੁੱਤਰ, ਮੈਨੂੰ ਬਹੁਤ ਭੁੱਖ ਲੱਗੀ ਆ, ਕਿ ਮੈਨੂੰ ਤੇਰੇ ਘਰ ਦੇ ਵਿੱਚੋਂ ਦੋ ਪ੍ਰਸ਼ਾਦੇ ਮਿਲ ਸਕਦੇ ਆ? ਕਹਿੰਦੇ ਇਹ ਵਪਾਰੀ ਗੁੱਸੇ ਦੇ ਵਿੱਚ ਬੋਲਿਆ ਕਿ ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾਓ, ਮੇਰੇ ਘਰ ਤੋਂ ਬਾਹਰ ਹੋ ਜਾਓ, ਮੇਰੇ ਘਰ ਦੇ ਵਿੱਚ ਭਿਖਾਰੀਆਂ ਦੇ ਲਈ ਕੋਈ ਥਾਂ ਨਹੀਂ ਆ। ਕਹਿੰਦੇ ਇਹ ਵਪਾਰੀ ਨੇ ਧੱਕੇ ਮਾਰ ਕੇ ਬਜ਼ੁਰਗ ਮਾਤਾ ਨੂੰ ਆਪਣੇ ਘਰੋਂ ਬਾਹਰ ਕੱਢ ਦਿੱਤਾ ਤੇ ਦਰਵਾਜ਼ਾ ਬੰਦ ਕਰ ਲਿਆ।
ਕਹਿੰਦੇ ਵਪਾਰੀ ਦੇ ਘਰ ਦੇ ਵਿੱਚ ਇੱਕ ਨੌਕਰਾਣੀ ਕੰਮ ਕਰਦੀ ਸੀ। ਉਹਨੂੰ ਬਜ਼ੁਰਗ ਮਾਤਾ ਤੇ ਬਹੁਤ ਤਰਸ ਆਇਆ। ਉਹ ਛੇਤੀ ਦੇ ਨਾਲ ਬਜ਼ੁਰਗ ਮਾਤਾ ਦੇ ਮਗਰ ਭੱਜੀ ਤੇ ਆਪਣੇ ਹਿੱਸੇ ਦੀ ਰੋਟੀ ਉਹ ਮਾਤਾ ਨੂੰ ਜਾ ਕੇ ਦੇ ਦਿੱਤੀ। ਕਿਹਾ, ਮਾਤਾ ਜੀ, ਤੁਸੀਂ ਇਹ ਪ੍ਰਸ਼ਾਦਾ ਛਕੋ ਤੇ ਰੱਬ ਦਾ ਨਾਮ ਲਓ। ਕਹਿੰਦੇ ਉਹ ਬਜ਼ੁਰਗ ਮਾਤਾ ਨੇ ਇਸ ਨੌਕਰਾਣੀ ਦੇ ਹੱਥੋਂ ਪ੍ਰਸ਼ਾਦਾ ਫੜ ਕੇ ਛਕ ਲਿਆ ਤੇ ਕਹਿੰਦੇ ਉਹਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੇ, ਮੈਂ ਤੇਰੀ ਸੇਵਾ ਤੋਂ ਬਹੁਤ ਖੁਸ਼ ਹਾਂ, ਅੱਜ ਤੋਂ ਤੇਰੇ ਦੁੱਖ ਰੋਗ ਕਸ਼ਟ ਕੱਟੇ ਗਏ। ਸੋ ਕਹਿੰਦੇ ਉਹ ਨੌਕਰਾਣੀ ਨੂੰ ਕੁਝ ਵੀ ਸਮਝ ਨਹੀਂ ਆਈ ਕਿ ਇਹ ਮਾਤਾ ਜੀ ਕੌਣ ਨੇ ਤੇ ਮੈਨੂੰ ਕੀ ਆਸ਼ੀਰਵਾਦ ਦੇ ਗਏ। ਪਰ ਉਹ ਨੌਕਰਾਣੀ ਦੀ ਜ਼ਿੰਦਗੀ ਉਸ ਦਿਨ ਤੋਂ ਬਾਅਦ ਬਦਲ ਚੁੱਕੀ ਸੀ। ਪਰ ਇਧਰ ਸੇਠ ਜੀ ਉਸੇ ਹੀ ਰਾਤ ਜਦੋਂ ਸੇਠ ਜੀ ਆਪਣੇ ਕਮਰੇ ਦੇ ਵਿੱਚ ਆ ਕੇ ਆਪਣੇ ਬਿਸਤਰ ਤੇ ਸੁੱਤੇ ਤਾਂ ਸੁੱਤਿਆਂ ਪਿਆਂ ਸੁਪਨਾ ਆਇਆ। ਸੁਪਨੇ ਦੇ ਵਿੱਚ ਮਾਇਆ ਦੀ ਦੇਵੀ ਨੇ ਦਰਸ਼ਨ ਦਿੱਤੇ, ਕਿਹਾ, ਧਨ ਜਿੱਥੇ ਬੰਦੇ ਦਾ ਹੰਕਾਰ ਬਣ ਜਾਵੇ ਮੈਂ ਉੱਥੇ ਨਹੀਂ ਰਹਿ ਸਕਦੀ, ਇਸ ਕਰਕੇ ਮੈਂ ਤੇਰੇ ਘਰ ਤੋਂ ਜਾ ਰਹੀ ਹਾਂ। ਕਹਿੰਦੇ ਸੇਠ ਘਬਰਾਹਟ ਦੇ ਨਾਲ ਜਾਗਿਆ, ਸਮਝ ਨਹੀਂ ਸੀ ਆ ਰਹੀ ਕਿ ਮੈਨੂੰ ਇਹ ਕਿਹੋ ਜਿਹਾ ਸੁਪਨਾ ਆਇਆ ਹੈ। ਕਹਿੰਦੇ ਜਦੋਂ ਅਗਲਾ ਦਿਨ ਹੋਇਆ ਤਾਂ ਸਵੇਰੇ ਉੱਠਦਿਆਂ ਸਾਰ ਹੀ ਇਹਨੂੰ ਸੁਨੇਹੇ ਮਿਲਣੇ ਸ਼ੁਰੂ ਹੋ ਗਏ। ਦੁਕਾਨਾਂ ਦੇ ਵਿੱਚ ਚੋਰੀ ਹੋ ਗਈ, ਇਹਦਾ ਬਹੁਤ ਸਾਰਾ ਨੁਕਸਾਨ ਹੋਣ ਲੱਗਾ। ਕੁਝ ਹੀ ਦਿਨਾਂ ਦੇ ਵਿੱਚ ਇਹਦੇ ਕੰਮ ਕਰਨ ਵਾਲੇ ਸਾਥੀ ਵੀ ਇਹਨੂੰ ਛੱਡ ਗਏ। ਦੇਖਦਿਆਂ ਹੀ ਦੇਖਦਿਆਂ ਉਹ ਅਮੀਰ ਵਪਾਰੀ ਗਰੀਬ ਬਣ ਗਿਆ। ਕਹਿੰਦੇ ਹੁਣ ਰੋਂਦਾ ਰਹਿੰਦਾ ਕਿ ਮੇਰੇ ਕੋਲੋਂ ਕੀ ਗਲਤੀ ਹੋ ਗਈ। ਕਹਿੰਦੇ ਕਿਸੇ ਸੰਤ ਮਹਾਂਪੁਰਖਾਂ ਨੇ ਦੱਸਿਆ ਕਿ ਗਲਤੀ ਤਾਂ ਤੇਰੇ ਤੋਂ ਹੋਈ ਆ, ਤੂੰ ਰੱਬ ਦੀ ਰਹਿਮਤ ਨੂੰ ਪਹਿਚਾਨ ਨਹੀਂ ਸਕਿਆ, ਤੂੰ ਕਦੇ ਵੀ ਰੱਬ ਦੀ ਰਹਿਮਤ ਦਾ ਸ਼ੁਕਰਾਨਾ ਨਹੀਂ ਕੀਤਾ, ਤੂੰ ਤਾਂ ਹਮੇਸ਼ਾ ਆਪਣੀ ਧਨ ਦੌਲਤ ਦੇ ਹੰਕਾਰ ਦੇ ਵਿੱਚ ਰਿਹਾ, ਤੂੰ ਕਦੇ ਵੀ ਆਪਣੇ ਧਨ ਨੂੰ ਚੰਗੇ ਪਾਸੇ ਨਹੀਂ ਲਾਇਆ, ਕਦੇ ਵੀ ਕਿਸੇ ਗਰੀਬ ਗੁਰਬੇ ਦੀ ਸੇਵਾ ਨਹੀਂ ਕੀਤੀ, ਘਰ ਦੇ ਵਿੱਚ ਕਦੇ ਰੱਬ ਦਾ ਨਾਮ ਨਹੀਂ ਲਿਆ, ਮਨ ਦੇ ਵਿੱਚ ਕਦੇ ਵੀ ਦਇਆ ਦੀ, ਤਰਸ ਦੀ, ਨਿਮਰਤਾ ਦੀ ਭਾਵਨਾ ਨਹੀਂ ਰੱਖੀ। ਉਹ ਵਪਾਰੀ ਕਹਿਣ ਲੱਗਾ ਕਿ ਬਾਬਾ ਜੀ ਹੁਣ ਮੈਂ ਕੀ ਕਰਾਂ? ਤਾਂ ਬਾਬਾ ਜੀ ਨੇ ਕਿਹਾ, ਬਸ ਗਰੀਬਾਂ ਦੀ ਸੇਵਾ ਕਰ, ਰੱਬ ਦਾ ਨਾਮ ਜਪ, ਹਿਰਦੇ ਦੇ ਵਿੱਚ ਨਿਮਰਤਾ ਵਸਾ ਲਾ, ਇਹ ਗੁੱਸੇ ਨੂੰ, ਇਹ ਹੰਕਾਰ ਨੂੰ ਮਨ ਦੇ ਵਿੱਚੋਂ ਕੱਢ ਦੇ, ਕਿਉਂਕਿ ਜਿੱਥੇ ਹੰਕਾਰ ਆ, ਜਿੱਥੇ ਗੁੱਸਾ ਕ੍ਰੋਧ ਆ, ਉੱਥੇ ਲక్ష్ਮੀ ਮਾਤਾ ਕਦੇ ਮੁੜ ਨਹੀਂ ਆਉਂਦੀ, ਪਰ ਜਿੱਥੇ ਦਿਲ ਸਾਫ਼ ਹੋਵੇ ਉੱਥੇ ਧਨ, ਦੌਲਤ, ਸ਼ੋਹਰਤ ਆਪ ਆਉਂਦੀ ਆ। ਮਾਇਆ ਦੀ ਦੇਵੀ ਸੋਨੇ ਦੇ ਵਿੱਚ ਨਹੀਂ, ਦਇਆ ਵਿੱਚ ਵਸਦੀ ਆ। ਇਸ ਕਰਕੇ ਮਨ ਦੇ ਵਿੱਚ ਦਇਆ, ਤਰਸ ਦੀ ਭਾਵਨਾ ਰੱਖ। ਸੋ ਕਹਿੰਦੇ ਉਸ ਦਿਨ ਤੋਂ ਬਾਅਦ ਵਪਾਰੀ ਨੇ ਸੱਚੇ ਮਨੋਂ ਨੇਕ ਕੰਮ ਕਰਨੇ ਸ਼ੁਰੂ ਕਰ ਦਿੱਤੇ, ਰੱਬ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ। ਜਿਵੇਂ ਜਿਵੇਂ ਰੱਬ ਦਾ ਨਾਮ ਜਪਣਾ ਸ਼ੁਰੂ ਕੀਤਾ, ਨੇਕ ਕੰਮ ਕਰਨੇ ਸ਼ੁਰੂ ਕੀਤੇ, ਤਾਂ ਮਨ ਦਾ ਗੁੱਸਾ, ਕ੍ਰੋਧ, ਹੰਕਾਰ ਆਪਣੇ ਆਪ ਹੀ ਖਤਮ ਹੋਣ ਲੱਗਾ ਤੇ ਉਵੇਂ ਉਵੇਂ ਮਾਲਕ ਦੀ ਕਿਰਪਾ ਫਿਰ ਇਹਦੇ ਤੇ ਹੋਣ ਲੱਗੀ। ਸੋ ਸੰਗਤ ਜੀ, ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਸੀ ਕਿ ਧਨ ਭਾਵੇਂ ਸਾਡੀ ਮਿਹਨਤ ਦੇ ਨਾਲ ਅਸੀਂ ਕਮਾਉਣੇ ਆ, ਪਰ ਘਰ ਦੇ ਵਿੱਚ ਬਰਕਤ ਰੱਬ ਦੀ ਰਹਿਮਤ ਦੇ ਨਾਲ, ਸਾਡੇ ਵੱਲੋਂ ਕੀਤੇ ਹੋਏ ਨੇਕ ਕੰਮਾਂ ਦੇ ਨਾਲ, ਸਾਡੀ ਸੇਵਾ ਦੇ ਨਾਲ ਆਉਂਦੀ ਆ। ਸੋ ਜ਼ਿੰਦਗੀ ਦੇ ਵਿੱਚ ਜੋ ਵੀ ਕਿਰਤ ਕਮਾਈ ਕਰਦੇ ਆ, ਉਹਨੂੰ ਚੰਗੇ ਪਾਸੇ ਜ਼ਰੂਰ ਲਾਉਣਾ ਚਾਹੀਦਾ ਏ। ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਨਹੀਂ ਦੇਖਦੇ ਕਿ ਕਿੰਨੇ ਕਿੰਨੀ ਸੇਵਾ ਕੀਤੀ ਆ, ਕਿੰਨੇ ਕਿੰਨੇ ਰੁਪਿਆਂ ਦਾ ਦਾਨ ਕੀਤਾ ਏ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਹੱਥਾਂ ਵਿੱਚ ਫੜੀਆਂ ਹੋਈਆਂ ਭੇਟਾਵਾਂ, ਸੇਵਾਵਾਂ ਨਹੀਂ ਦੇਖਦੇ, ਉਹ ਤਾਂ ਸਾਡੇ ਮਨ ਦੀ ਭਾਵਨਾ ਦੇਖਦੇ ਆ। ਸੱਚੇ ਮਨੋਂ ਅਸੀਂ ਕਿਸੇ ਨੂੰ ਪਾਣੀ ਦਾ ਗਲਾਸ ਪਿਲਾ ਦਈਏ, ਉਹ ਪਾਣੀ ਦਾ ਗਲਾਸ ਹੀ ਸਾਡੇ ਸਾਰੇ ਮਾੜੇ ਕਰਮ ਰੋੜ ਸਕਦਾ ਹੈ। ਤੇ ਵਿਖਾਵੇ ਦੇ ਨਾਲ ਕੀਤੀ ਹੋਈ ਹਜ਼ਾਰਾਂ ਦੇ ਨਾਲ, ਲੱਖਾਂ ਦੇ ਨਾਲ ਸੇਵਾ ਵੀ ਕਿਸੇ ਥਾਂ ਨਹੀਂ ਪੈਂਦੀ। ਸੋ ਮਨ ਦੇ ਵਿੱਚ ਹਮੇਸ਼ਾ ਤਰਸ ਦੀ, ਦਇਆ ਦੀ ਭਾਵਨਾ ਰੱਖਣੀ ਆ, ਸੇਵਾ ਦੀ ਭਾਵਨਾ ਰੱਖਣੀ ਆ, ਰੱਬ ਦਾ ਨਾਮ ਜਪਦੇ ਰਹਿਣਾ ਹੈ ਤੇ ਆਪਣੇ ਮਨ ਦੇ ਵਿੱਚੋਂ ਇਹ ਹੰਕਾਰ, ਇਹ ਗੁੱਸੇ ਨੂੰ ਕੱਢ ਦੇਣਾ ਹੈ, ਕਿਉਂਕਿ ਸਾਡੇ ਮਨ ਦਾ ਹੰਕਾਰ, ਸਾਡੇ ਮਨ ਦੀ ਈਰਖਾ, ਸਾਡੇ ਮਨ ਦਾ ਗੁੱਸਾ ਸਾਨੂੰ ਕਦੇ ਵੀ ਅੱਗੇ ਨਹੀਂ ਵਧਣ ਦਿੰਦਾ। ਇਹ ਸਾਡੇ ਤੋਂ ਗਲਤ ਕੰਮ ਕਰਵਾਉਂਦਾ ਹੈ, ਇਹ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰਦਾ ਹੈ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਇਹ ਵੀਡੀਓ, ਇਹ ਕਹਾਣੀ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਆ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ ਤੇ ਆਪਾਂ ਕਹਾਣੀ ਦੀ ਸਿੱਖਿਆ ਵੱਲ ਧਿਆਨ ਦੇਣਾ ਹੈ, ਕਹਾਣੀ ਦੇ ਪਾਤਰ, ਘਟਨਾਵਾਂ ਦੇ ਵੱਲ ਧਿਆਨ ਨਹੀਂ ਦੇਣਾ।